ਜਾਂਚ ਨਹੀਂ ਕੀਤੀ। ਕੱਲ ਦੇਰ ਰਾਤ ਵਿਜੀਲੈਂਸ ਡਿਪਾਰਟਮੈਂਟ ਨੂੰ ਦਸ ਵਜੇ ਉਹ ਰਿਪੋਰਟ ਆਉਂਦੀ ਹੈ, ਸਵੇਰੇ ਚਾਰ ਵਜੇ ਪਰਚਾ ਦਰਜ ਹੋ ਜਾਂਦਾ, ਜਦ ਕਿ ਡਿਸਪ੍ਰੋਪੋਰਸ਼ਨੇਟ ਅਸੈਟਸ ਦੇ ਕੇਸ ਦੇ ਵਿੱਚ ਜਿਹੜਾ ਪਰਚਾ ਪੰਜਾਬ ਸਰਕਾਰ ਨੇ ਦਰਜ ਕੀਤਾ ਹੈ, ਉਹਦੇ ਚ ਮੈਂਡੇਟਰੀ ਹੈ, ਕੋਰਟ ਨੇ ਕਿਹਾ ਕਿ ਪਹਿਲਾਂ ਜਿਹਦੇ ਖਿਲਾਫ ਪਰਚਾ ਦਰਜ ਕਰਨਾ ਉਹਨੂੰ ਰਿਟਨ ਕੁਐਸਚਨੇਅਰ ਦੇਣਾ। ਮਤਲਬ ਡਿਸਪ੍ਰੋਪੋਰਸ਼ਨੇਟ ਸਮਝਦੇ ਹੋ ਨਾ ਕਿ ਭਾਈ ਤੇਰੀ ਆਹ ਆਮਦਨ ਹੈ, ਇਹ ਤੇਰੀ ਜਾਇਦਾਦ ਹੈ, ਜੇ ਜਾਇਦਾਦ ਆਮਦਨ ਤੋਂ ਵੱਧ ਹੈ ਤਾਂ ਤੂੰ ਆਪਣਾ ਸੋਰਸ ਦੱਸ ਕੀ ਹੈ। ਜੇ ਸੋਰਸ ਨਹੀਂ ਦੱਸਿਆ ਜਾਊਗਾ ਤਾਂ ਫੇਰ ਤੁਸੀਂ ਕਾਰਵਾਈ ਕਰ ਸਕਦੇ ਹੋ, ਫਿਰ ਪਰਚਾ ਹੋਣਾ। ਸੋ ਮੈਂ ਅੱਜ ਪੁੱਛਣਾ ਚਾਹੁੰਦਾ ਵਿਜੀਲੈਂਸ ਡਿਪਾਰਟਮੈਂਟ ਨੂੰ ਵੀ ਕਿਹੜੇ ਵੇਲੇ ਅੱਜ ਤੁਹਾਡੇ ਕੋਲ ਰਾਤ ਦਸ ਵਜੇ ਤਾਂ ਸਿੱਟ ਨੇ ਉਹ ਰਿਪੋਰਟ ਭੇਜੀ। ਔਰ ਇੱਕ ਕਮਾਲ ਦੀ ਗੱਲ ਇਹ ਹੈ ਕਿ ਐਸਆਈਟੀ ਦੀ ਇਹ ਜਿਹੜੀ ਰਿਪੋਰਟ ਹੈ ਜਿਹਦੇ ਬਿਹਾਫ ਤੇ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਪਰਚਾ ਹੋਇਆ, ਇਹ ਤਾਂ ਸੁਪਰੀਮ ਕੋਰਟ ਨੇ ਖਾਰਜ ਕੀਤੀ ਹੈ। ਇਹੀ ਰਿਪੋਰਟ ਉੱਥੇ ਪੇਸ਼ ਕਰਕੇ ਬਿਕਰਮ ਮਜੀਠੀਆ ਸਾਹਿਬ ਦੀ ਬੇਲ ਕੈਂਸਲ ਕਰਾਉਣ ਗਏ ਸੀ, ਸੁਪਰੀਮ ਕੋਰਟ ਨੇ ਰਿਪੋਰਟ ਖਾਰਜ ਕਰਤੀ, ਉਹਨਾਂ ਨੇ ਬੇਲ ਨਹੀਂ ਕੈਂਸਲ ਕੀਤੀ। ਤਾਂ ਹੁਣ ਟੇਢੇ ਢੰਗ ਦੇ ਨਾਲ ਇੱਕ ਨਵਾਂ ਪਰਚਾ ਦਰਜ ਕਰਕੇ ਉਹੀ ਰਾਤਾਂ ਵਾਲੇ ਕੰਮ ਕਿ ਦਸ ਵੱਜ ਕੇ ਚਾਲੀ ਮਿੰਟ ਤੇ ਰਿਪੋਰਟ ਲੈ ਲਈ, ਸਵੇਰੇ ਚਾਰ ਵਜੇ ਚਾਰ ਵੱਜ ਕੇ ਚਾਲੀ ਮਿੰਟ ਤੇ ਪਰਚਾ ਦਰਜ ਹੋ ਗਿਆ ਤੇ ਸਾਢੇ ਅੱਠ ਪਹੁੰਚ ਵੀ ਗਏ। ਮਤਲਬ ਇੰਨੀ ਕਮਾਲ ਦੀ ਫਿਰ ਤਾਂ ਸਪੀਡ ਫੜ ਲੈਂਦੇ ਨੇ ਨਾ ਵੀ ਪਰਚਾ ਮੈਨੂੰ ਲੱਗਦਾ ਗੱਡੀ 'ਚ ਜਾਂਦੇ ਜਾਂਦੇ ਦਰਜ ਕੀਤਾ ਹੋਣਾ ਕਿ ਅੰਮ੍ਰਿਤਸਰੋਂ ਕਿਤੇ ਨਿਕਲ ਨਾ ਜਾਣ। ਸੋ ਇੱਕ ਗੱਲ ਸਪਸ਼ਟ ਹੋ ਗਈ ਕਿ ਸਾਡੀ ਪੰਜਾਬ ਸਰਕਾਰ ਹੁਣ ਕਿਉਂਕਿ ਕੰਮਾਂ ਤੋਂ ਭੱਜ ਗਈ ਹੈ, ਵਿਰੋਧੀਆਂ ਤੋਂ ਡਰਦੀ ਹੈ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਹੋਵੇ, ਸੁਖਬੀਰ ਸਿੰਘ ਬਾਦਲ ਹੋਣ ਤੇ ਬਿਕਰਮ ਮਜੀਠੀਆ, ਤਾਂ ਮੈਨੂੰ ਲੱਗਦਾ ਰਾਤਾਂ ਨੂੰ ਵੀ ਇਹਨਾਂ ਦੀ ਨੀਂਦ ਦੇ ਸੁਪਨਿਆਂ ਚ ਆਉਂਦੇ ਨੇ, ਕਿਉਂਕਿ ਲਗਾਤਾਰ ਸਰਕਾਰ ਦੀ ਨਲਾਇਕੀਆਂ ਨੂੰ, ਸਰਕਾਰ ਦੇ ਨਿਕੰਮੇ ਕੰਮਾਂ ਨੂੰ, ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਖੜਾ ਕਰਦੇ ਨੇ। ਤੇ ਅੱਜ ਇਹ ਝੂਠਾ ਪਰਚਾ ਦੇ ਕੇ ਅਰੈਸਟ ਕੀਤਾ। ਜੀ ਆਇਆਂ ਨੂੰ ਮੁੱਖ ਮੰਤਰੀ ਸਾਹਿਬ ਜੀ, ਸਦਕੇ ਤੁਸੀਂ ਪਰਚਾ ਦਰਜ ਕਰ ਲਿਆ, ਪਰ ਇਹ ਕੋਰਟ ਦੇ ਵਿੱਚ ਜਾ ਕੇ ਜਿੱਦਾਂ ਪਹਿਲਾਂ ਵੀ ਇਹ ਵਿਜੀਲੈਂਸ ਦੀ ਰਿਪੋਰਟ ਜਿਹੜੀ ਮੈਂ ਕਹੀ ਹੈ ਜਿਹਦੇ ਬਿਹਾਫ ਤੇ ਪਰਚਾ ਦਰਜ ਕੀਤਾ ਹੈ, ਇਹ ਸੁਪਰੀਮ ਕੋਰਟ ਨੇ ਖਾਰਜ ਕੀਤੀ ਹੈ। ਇੱਕ ਖਾਰਜ ਕੀਤੀ ਹੋਈ ਰਿਪੋਰਟ ਤੇ ਪਰਚਾ ਦਰਜ ਕਰਨਾ ਮਤਲਬ ਸੁਪਰੀਮ ਕੋਰਟ ਦੇ ਆਰਡਰਸ ਦੀ ਵਾਇਓਲੇਸ਼ਨ ਹੈ। ਹੁਣ ਕੋਰਟ 'ਚ ਆ ਕੇ ਜਵਾਬ ਦਿਓ ਔਰ ਕੋਰਟ 'ਚ ਆ ਕੇ ਇਹ ਸਾਰੀਆਂ ਗੱਲਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣ।
ਕੋਰਟ 'ਚ ਕੀ ਪਰਮਿਸ਼ਨ ਮਿਲੀ ਹੈ ਤੁਹਾਨੂੰ ਹੁਣ ਮਜੀਠੀਆ ਸਾਹਿਬ ਨੂੰ ਮਿਲਣ ਦੀ ਪਰਮਿਸ਼ਨ ਮਿਲੀ ਹੈ ਜੀ ਹੁਣ ਕੋਰਟ?
ਦੇਖੋ, ਅੱਜ ਸਵੇਰ ਤੋਂ ਬਿਕਰਮ ਮਜੀਠੀਆ ਸਾਹਿਬ ਵਿਜੀਲੈਂਸ ਦੀ ਕਸਟਡੀ 'ਚ ਨੇ। ਅਸੀਂ ਐਕਸਪੈਕਟ ਕਰਦੇ ਸੀ ਕਿ ਅੱਜ ਸ਼ਾਮ ਨੂੰ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਊਗਾ ਅੰਮ੍ਰਿਤਸਰੋਂ ਲਿਆ ਕੇ, ਚੌਵੀ ਘੰਟੇ 'ਚ ਪੇਸ਼ ਕਰਨਾ ਹੁੰਦਾ, ਪਰ ਸਰਕਾਰ ਨੂੰ ਇਦਾਂ ਲੱਗਦਾ ਕਿ ਆਮ ਕੇਸ 'ਚ ਕੀ ਹੁੰਦਾ ਕਿ ਅਰੈਸਟ ਕੀਤਾ, ਜੇ ਸਰਕਾਰ ਨੇ ਸਿੱਧਾ ਚੱਲਣਾ ਹੋਵੇ, ਸਰਕਾਰ ਨੇ ਪਾਰਦਰਸ਼ੀ ਤਰੀਕੇ ਨਾਲ ਚੱਲਣਾ ਹੋਵੇ, ਤੁਸੀਂ ਮੈਡੀਕਲ ਕਰਾ ਕੇ ਕੋਰਟ 'ਚ ਪੇਸ਼ ਕਰ ਦਿੰਦੇ ਹੋ। ਇਹ ਕਹਿੰਦੇ ਜੀ ਅਸੀਂ ਅੱਜ ਬਾਰਾਂ ਵਜੇ ਅਰੈਸਟ ਕੀਤਾ, ਅਸੀਂ ਕੱਲ ਤੋਂ ਬਾਰਾਂ ਵਜੇ ਤੱਕ ਟਾਈਮ ਹੈ, ਸੋ ਚੌਵੀ ਘੰਟੇ ਪੇਸ਼ ਕਰਨਾ ਹੁੰਦਾ, ਸੋ ਅੱਜ ਇਹਨਾਂ ਨੇ ਪੇਸ਼ ਨਹੀਂ ਕਰਨਾ। ਸੋ ਅਸੀਂ ਕੋਰਟ ਦੇ ਵਿੱਚ ਐਪਲੀਕੇਸ਼ਨ ਮੂਵ ਕੀਤੀ ਕਿ ਬਿਕਰਮ ਮਜੀਠੀਆ ਸਾਹਿਬ ਦਾ ਰਾਈਟ ਹੈ, ਅਗਰ ਉਹਨਾਂ ਦੇ ਪਰਚਾ ਦਰਜ ਹੋਇਆ ਤਾਂ ਉਹਨਾਂ ਦੇ ਐਡਵੋਕੇਟ ਉਹਨਾਂ ਨੂੰ ਮਿਲ ਸਕਦੇ ਨੇ। ਕੋਰਟ ਨੇ ਸਾਨੂੰ ਪਰਮਿਸ਼ਨ ਦਿੱਤੀ ਹੈ, ਸੱਤ ਤੋਂ ਅੱਠ ਵਜੇ ਦਾ ਟਾਈਮ ਦਿੱਤਾ ਸੀ, ਹੁਣ ਉਹ ਐਪਲੀਕੇਸ਼ਨ ਲੈ ਕੇ ਅੰਦਰ ਗਏ ਨੇ, ਸਾਡਾ ਟਾਈਮ ਸ਼ੁਰੂ ਹੈ, ਹੁਣ ਦੇਖਦੇ ਹਾਂ ਅੰਦਰੋਂ ਕਿੰਨੀ ਦੇਰ 'ਚ ਸਾਨੂੰ ਬੁਲਾਉਂਦੇ ਨੇ।
ਸਵੇਰ ਦਾ ਕੋਈ ਟਾਈਮ ਦੱਸਿਆ, ਪੇਸ਼ੀ ਕਿੰਨੇ ਵਜੇ ਕਰਵਾਈ ਜਾਏਗੀ?
ਨਹੀਂ, ਕੁਛ ਨਹੀਂ ਦੱਸਿਆ ਜਾ ਰਿਹਾ ਜੀ ਸਾਨੂੰ ਕੁਛ, ਸਾਨੂੰ ਇਹ ਨਹੀਂ ਪਤਾ ਕਿ ਅੱਜ ਸ਼ਾਮ ਨੂੰ ਕਰਨਗੇ ਪੇਸ਼, ਰਾਤ ਨੂੰ ਕਰਨਗੇ, ਮਤਲਬ ਛੁਪਾਇਆ ਜਾ ਰਿਹਾ। ਇਹ ਹੁਣ ਕਿਹਦੇ ਕਹਿਣ ਤੇ ਕੀਤਾ ਜਾ ਰਿਹਾ ਤਾਂ ਵਿਜੀਲੈਂਸ ਜਵਾਬ ਦੇ ਸਕਦਾ।
ਯੂਥ ਅਕਾਲੀ ਦਲ ਹੈ ਜਿਹੜਾ, ਉਹ ਇੱਥੇ ਪ੍ਰੋਟੈਸਟ ਕਰਨ ਦੇ ਲਈ ਆਇਆ ਸੀ, ਉਹਨਾਂ ਨੇ ਸ਼ਾਂਤਮਈ ਧਰਨੇ ਨਾਲ ਇੱਥੇ ਬੈਠੇ ਵੀ ਸੀ, ਪਰ ਉਹਨਾਂ ਨੂੰ ਵੀ ਡਿਟੇਨ ਕਰ ਲਿਆ ਗਿਆ। ਕਿਸ ਤਰੀਕੇ ਦੀ?
ਦੇਖੋ, ਪੰਜਾਬ ਦੇ ਵਿੱਚ ਅਨ ਐਲਾਨੀ ਐਮਰਜੈਂਸੀ ਚੱਲ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਮੈਨੂੰ ਲੱਗਦਾ ਕਿ ਇੰਦਰਾ ਗਾਂਧੀ ਵਾਲੇ ਰਸਤੇ ਤੇ ਤੁਰ ਪਏ ਨੇ।
ਵਿਰੋਧ ਦੀ ਆਵਾਜ਼ ਬੰਦ ਕਰਨਾ ਚਾਹੁੰਦੇ ਨੇ। ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇਹ ਕੁਰਸੀਆਂ ਸਦਾ ਨਹੀਂ ਰਹਿਣੀਆਂ, ਤੁਸੀਂ ਮੁੱਖ ਮੰਤਰੀ ਸਦਾ ਨਹੀਂ ਰਹਿਣਾ। ਇਹ ਜਿਹੜਾ ਕੁਝ ਤੁਸੀਂ ਅੱਜ ਪੰਜਾਬ ਦੇ ਵਿੱਚ ਕਰਕੇ ਜਾ ਰਹੇ ਹੋ, ਕਿਉਂਕਿ ਵਾਅਦੇ ਤੁਸੀਂ ਪੂਰੇ ਨਹੀਂ ਕੀਤੇ, ਲੋਕਾਂ ਨੂੰ ਝੂਠੇ ਵਾਅਦੇ ਕਰਕੇ ਸਰਕਾਰਾਂ ਬਣਾਈਆਂ, ਹੁਣ ਇਹ ਝੂਠੇ ਪਰਚੇ ਪਾ ਕੇ ਲੋਕਾਂ ਦਾ ਧਿਆਨ ਘੁਮਾਇਆ ਨਹੀਂ ਜਾਣਾ। ਇਹ ਕੱਲੀ ਕੱਲੀ ਗੱਲ ਦਾ ਹਿਸਾਬ ਹੋਣਾ ਤੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਹੋਣ, ਮੰਤਰੀ ਹੋਣ, ਵਿਧਾਇਕ ਹੋਣ, ਇਹਨਾਂ ਨੂੰ ਇਹ ਗੱਲਾਂ ਭੁਗਤਣੀਆਂ ਪੈਣਗੀਆਂ ਜੋ ਅੱਜ ਕਰ ਰਹੇ ਨੇ, ਇਹ ਭੁਗਤਣੀਆਂ ਪੈਣੀਆਂ। ਇਹ ਤਾਂ ਸਰਕਲ ਹੈ, ਇਹ ਤਾਂ ਘੁੰਮ ਫਿਰ ਕੇ ਦੁਨੀਆ ਹੈ, ਇਹ ਤਾਂ ਪਰਮਾਤਮਾ ਦਾ ਨਿਜ਼ਾਮ ਹੈ, ਉੱਥੇ ਹੀ ਆ ਜਾਣਾ ਸਭ ਕੁਝ।
ਠੀਕ ਹੈ।